ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਹੋਸਟ ਅਰਸ਼ਦੀਪ ਕੌਰ। ਸਿਆਣੇ ਕਹਿੰਦੇ ਨੇ ਕਾਹਲੀ ਅੱਗੇ ਰੋੜੇ। ਜੋ ਜਲਦੀ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹ ਕਿਤੇ ਨਾ ਕਿਤੇ ਮੁੱਧੜੇ ਮੂੰਹ ਡਿੱਗ ਵੀ ਪੈਂਦੇ ਨੇ। ਗੱਲ ਕਰ ਰਹੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਫੈਸਲਾ ਤਾਂ ਬੜੀ ਛੇਤੀ ਲੈਂਦੇ ਨੇ, ਬਹੁਤ ਜਲਦਬਾਜ਼ੀ 'ਚ ਲੈਂਦੇ ਨੇ, ਲੇਕਿਨ ਅੱਜ ਤੱਕ ਵੀ ਉਹਨਾਂ ਨੇ ਜਿੰਨੇ ਵੀ ਫੈਸਲੇ ਲਏ ਹੋਣਗੇ, ਉਹਨਾਂ 'ਚੋਂ ਬਹੁਤ ਜਲਦੀ ਉਹਨਾਂ ਨੂੰ ਯੂ ਟਰਨ ਮਾਰਨਾ ਪੈਂਦਾ। ਇਹ ਗੱਲ ਕਰ ਰਹੇ ਹਾਂ ਮਜੀਠੀਆ ਦੇ ਵਿੱਚ 21 ਬੰਦਿਆਂ ਦੀ ਮੌਤ ਹੋ ਜਾਂਦੀ ਹੈ ਸ਼ਰਾਬ ਪੀਣ ਨਾਲ। ਹਾਲਾਂਕਿ 6 ਬੰਦੇ ਦੇ ਉੱਤੇ ਜੋ ਪੁਲਿਸ ਨੇ ਗ੍ਰਿਫਤਾਰੀ ਵਿੱਚ ਲਏ ਨੇ, ਉਹਨਾਂ ਦੀ ਜਾਂਚ ਪੜਤਾਲ ਵੀ ਸ਼ੁਰੂ ਹੋ ਗਈ ਹੈ। ਜਿਵੇਂ ਹੀ ਉਹਨਾਂ ਦੀ ਜਾਂਚ ਪੜਤਾਲ ਵੱਲੋਂ ਕੁਝ ਨਿਕਲ ਕੇ ਬਾਹਰ ਆਏਗਾ ਤਾਂ ਪੁਲਿਸ ਆਪਣਾ ਕੰਮ ਕਰੇਗੀ ਤੇ ਕਰ ਵੀ ਰਹੀ ਹੈ। Bhagwant mann ਜੀ ਨੇ ਕਿਹਾ ਹੈ ਕਿ ਜਿਹੜੇ ਉਹ 21 ਬੰਦਿਆਂ ਦੀ ਮੌਤ ਹੋ ਗਈ ਹੈ ਸ਼ਰਾਬ ਪੀਣ ਨਾਲ, ਅਸੀਂ ਉਹਨਾਂ ਨੂੰ 10-10 ਲੱਖ ਰੁਪਈਆ ਦਿਆਂਗੇ ਤੇ ਜੇ ਉਹਨਾਂ ਦੇ ਘਰ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਇਨਸਾਨ ਹੈ ਜਾਂ ਕੋਈ ਬੱਚਾ ਹੈ ਜਾਂ ਕੋਈ ਕੁੜੀ ਹੈ ਤਾਂ ਅਸੀਂ ਉਹਨੂੰ ਨੌਕਰੀ ਵੀ ਦਿਆਂਗੇ। ਇਹ Bhagwant mann ਦਾ ਜਲਦ ਵਿੱਚ ਲਿਆ ਹੋਇਆ ਡਿਸੀਜਨ ਹੈ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਹਮੇਸ਼ਾ ਤੋਂ ਹੀ ਮੂੰਹ ਆਈ ਗੱਲ ਨੂੰ ਫਟ ਸਾਹਮਣੇ ਰੱਖ ਦਿੰਦੇ ਨੇ। ਪਿੱਛੇ ਕੁ ਫਿਰੋਜ਼ਪੁਰ ਦੇ ਇੱਕ ਪੈਂਦੇ ਪਿੰਡ ਖਾਈ ਫੇਮੇ ਕੀ ਵਿੱਚ ਇੱਕ ਡਰੋਨ ਨੇ ਹਮਲਾ ਕੀਤਾ ਤੇ ਉਹਦੇ ਵਿੱਚ ਇੱਕ ਮਾਤਾ ਪੂਰੀ ਹੋ ਜਾਂਦੀ ਹੈ ਤੇ ਉਹਦੇ ਵਿੱਚ ਸੀਐਮ ਸਾਹਿਬ ਕਹਿੰਦੇ ਨੇ, Bhagwant mann ਜੀ ਕਹਿੰਦੇ ਨੇ ਕਿ ਅਸੀਂ ਉਹਨਾਂ ਨੂੰ ਮੁੱਖ ਮੰਤਰੀ ਵੱਲੋਂ 5 ਲੱਖ ਤੇ ਸੰਜੀਵ ਅਰੋੜਾ ਜੋ ਕਿ ਲੁਧਿਆਣਾ ਤੋਂ ਚੋਣ ਲੜ ਰਹੇ ਨੇ, ਉਹਨਾਂ ਵੱਲੋਂ ਅਸੀਂ 5 ਲੱਖ ਰੁਪਈਆ ਦੇਵਾਂਗੇ। ਸਮਝ ਤੋਂ ਗੱਲ ਸਮਝ ਨਹੀਂ ਆ ਰਹੀ ਕੀ ਗੱਲ ਜਿਹੜੀ ਇਹ 5 ਲੱਖ ਉਹਨਾਂ ਵੱਲੋਂ ਦੇਵਾਂਗੇ। ਸੀਐਮ ਸਾਹਿਬ ਨੂੰ ਗੱਲ ਨਹੀਂ ਕਰਨ ਦਾ ਤਰੀਕਾ ਆ ਰਿਹਾ ਜਾਂ ਸਾਨੂੰ ਗੱਲ ਨਹੀਂ ਸਮਝ ਆ ਰਹੀ। ਥੱਲੇ ਬੜੇ comment ਆ ਰਹੇ ਨੇ, ਬੜੇ ਲੋਕ ਪੁੱਛਣਾ ਚਾਹੁੰਦੇ ਨੇ ਕੀ ਗੱਲ। ਚਲੋ ਮੰਦਭਾਗੀ ਘਟਨਾ ਹੀ ਹੈ ਜੋ ਸ਼ਰਾਬ ਪੀ ਕੇ, ਕੀ ਉਹ ਜਿਹੜਾ ਡਰੋਨ ਦਾ ਹਮਲਾ ਹੋਇਆ ਸੀ, ਕੀ ਉਹ ਹਮਲਾ ਪਾਕਿਸਤਾਨ ਵੱਲੋਂ ਨਹੀਂ ਹੋਇਆ ਸੀ? ਕਿ ਮੁੱਖ ਮੰਤਰੀ ਫੰਡ ਵਿੱਚੋਂ 10 ਲੱਖ ਰੁਪਈਆ ਹੀ ਨਹੀਂ ਹੈ?
ਸੀਐਮ ਸਾਹਿਬ ਆਪਣੀ ਗੱਲ ਤੇ ਕਦੇ ਵੀ ਖਰੇ ਨਹੀਂ ਉਤਰਦੇ। ਸੋਚ ਸਮਝ ਕੇ ਫੈਸਲਾ ਲਿਆ ਕਰੋ ਸੀਐਮ ਸਾਹਿਬ। ਆਮ ਜਨਤਾ ਵਾਸਤੇ ਤੁਸੀਂ ਫੈਸਲਾ ਲੈਂਦੇ ਹੋ, ਹਮੇਸ਼ਾ ਕਹਿੰਦੇ ਹੋ ਮੈਂ ਆਮ ਜਨਤਾ ਲਈ ਖੜਿਆ। ਇਹ ਆਮ ਜਨਤਾ ਲਈ ਤੁਸੀਂ ਖੜੇ ਹੋ ਜਾਂ ਤੁਹਾਡੇ ਆਪਣੇ ਹੀ ਡਿਸੀਜਨ, ਆਪਣੀਆਂ ਹੀ ਕੀਤੀਆਂ ਗੱਲਾਂ ਤੇ ਖਰੇ ਨਹੀਂ ਉਤਰਦੇ? ਸੀਐਮ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੋ, ਹਾਲ ਵਿੱਚ ਜੋ ਵੀ ਨੁਕਸਾਨ ਪੰਜਾਬ ਤੇ ਹੋ ਰਿਹਾ ਹੈ, ਆਪਣੀ ਸੋਚ ਸਮਝ ਕੇ ਬਿਆਨ ਰੱਖੋ, ਜਿਹਦਾ ਕਿਸੇ ਨੂੰ ਨੁਕਸਾਨ ਵੀ ਨਾ ਹੋਵੇ ਤੇ ਕਿਸੇ ਦਾ ਭਲਾ ਵੀ ਹੋ ਸਕੇ।